ਯਾਰ ਇੱਕ ਮਿੰਟ।
ਨਹੀਂ ਨਹੀਂ, ਇਹ ਕੋਈ ਧਮਕੀ ਆ ਬਾਈ? ਇਹ ਹਾਂ ਕਮੇਟੀ ਵਾਲੀ ਇਹ ਕੋਈ ਧਮਕੀ ਆ ਇਹ? ਉਹ ਬਾਈ ਤੂੰ ਕੌਣ ਆ ਯਾਰ? ਕੋਈ ਧਮਕੀ ਦਿੰਨਾ ਤੂੰ ਇਹ ਯਾਰ? ਆ ਦੇਖ ਲੋ, ਇਹ ਧਮਕੀਆਂ ਦੇ ਰਿਹਾ ਮੁਲਾਜ਼ਮ ਬੰਦਿਆਂ ਨੂੰ।
ਜੀ ਬੈਠਣ ਵਾਸਤੇ ਕਹਿ ਰਹੇ ਆ ਜੀ, ਬੈਠਣ ਵਾਸਤੇ ਕਹਿ ਰਹੇ ਆ ਤੁਹਾਨੂੰ ਪਲੀਜ਼।
ਇੱਕ ਮਿੰਟ ਚੁੱਪ ਕਰੋ, ਇਹ ਧਮਕੀਆਂ ਨਾ ਦੇ ਬਾਈ, ਤੁਸੀਂ ਧਮਕੀਆਂ ਦਿਓ ਜੀ, ਧਮਕੀਆਂ ਦੇ। ਅੰਕਲ ਬੋਲ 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 ਬੋਲ।
ਬੈਠਣ ਵਾਸਤੇ ਕਹਿ ਰਹੇ ਆ ਸਰ ਤੁਹਾਨੂੰ।
ਬੈਠਣ ਵਾਸਤੇ ਕਹਿੰਦੇ।
ਹਾਂ, ਧਮਕੀਆਂ ਕਿਉਂ ਦਿੰਨਾ ਤੂੰ? ਬੋਲਣ ਦੇ ਫਿਰ ਇਹਨੂੰ। ਤੂੰ ਹੈ ਇਹ ਕੌਣ ਹੈ ਬੰਦਾ ਯਾਰ, ਮੈਨੂੰ ਦੱਸੋ ਮਾੜਾ ਜਿਹਾ। ਇਹ ਕੌਣ ਹੈ? ਆਹ ਦੇਖੋ ਜੀ, ਇਹ ਧਮਕੀਆਂ ਦੇ ਰਿਹਾ ਹੈ, ਮੁਲਾਜ਼ਮਾਂ ਨੂੰ ਧੱਕੇ ਨਾਲ ਬਿਠਾ ਰਿਹਾ ਬਾਈ। ਇਹ ਮਾਨਸਾ ਦਾ ਹੈ।
ਤੂੰ ਕੌਣ ਹੈ ਰੋਹ ਮਾਰਨਾ?
ਤੂੰ ਕੌਣ ਹੈ ਰੋਹ ਮਾਰ ਵਾਲਾ? ਅਸੀਂ ਕਮੇਟੀ। ਉਹ ਬਾਈ ਨਸ਼ਾ ਮੁੱਕ ਗਿਆ ਮਾਨਸਾ ਚ? ਆ ਮਾਨਸਾ ਦਾ ਬਾਈ। ਅੰਕਲ ਆ ਮੇਰੇ ਬਾਈ ਜੀ ਕੁਛ ਨਹੀਂ ਕਹਿੰਦੇ, ਭੁਪਿੰਦਰਜੀਤ ਸਿੰਘ ਇਹ ਕੋਈ ਮੁਲਾਜ਼ਮ ਨਹੀਂ ਹੈਗਾ, ਕੋਈ ਆਮ ਬੰਦਾ ਇਹ, ਅਸੀਂ ਵੀ ਆਮ ਸ਼ਹਿਰੀ ਹਾਂ।
ਸਿਸਟਮ ਤੇ ਰਹਿ ਮੁਲਾਜ਼ਮ ਮੁਲਾਜ਼ਮ ਵਾਂਗੂ
ਇਹ ਧਮਕੀ ਕਿਉਂ ਦੇ ਰਿਹਾ ਹੈ ਫਿਰ ਕਮੇਟੀ ਨੂੰ? ਤੂੰ ਤਨਖਾਹ ਦਿੰਦਾ ਯਾਰ ਇਹਨਾਂ ਨੂੰ?
ਨਹੀਂ
ਨਹੀਂ ਨਹੀਂ, ਇਹ ਤਨਖਾਹ ਦਿੰਦਾ ਕਮੇਟੀ ਨੂੰ?
ਸਰਕਾਰੀ ਮੁਲਾਜ਼ਮ ਹੈ, ਵੀਡੀਓ ਲਓ।
ਇਸ ਕੀ ਨਾਂ ਦਾ?
ਗੱਲ ਨਹੀਂ ਕਰਦਾ, ਤੁਹਾਡੀ ਗੱਲ।
ਇਹ ਮਹਿੰਦਰਪਾਲ ਸਰਕਾਰੀ ਮੁਲਾਜ਼ਮ ਹੈ, ਇਹ ਧਮਕੀ ਦੇ ਰਿਹਾ ਕਮੇਟੀ ਤੂੰ ਪੈਸੇ, ਰਿਸ਼ਵਤਖੋਰ ਭ੍ਰਿਸ਼ਟ ਬੰਦਾ।
ਕਿਉਂ ਨਹੀਂ ਕਰਦਾ ਯਾਰ ਗੱਲ? ਤੁਹਾਡੀ ਗੱਲ ਮੈਂ ਤੂੰ ਆ ਆ ਗੱਲ ਚਲਾ ਕੇ ਮਾਈਕ ਤੈਨੂੰ ਮੈਂ ਦੱਸ
ਤੈਨੂੰ ਮੈਂ ਦੱਸਦਾ, ਸਾਡੇ ਚੌਦਾਂ ਔਰਤਾਂ ਹੋਈਆਂ, ਤੇਰੇ ਗਲੀ 'ਚ ਨਸ਼ਾ ਵਿਕਦਾ ਬਈ।
ਇੱਕ ਮਿੰਟ।
ਤੂੰ ਧੱਕਾ ਕਿਉਂ ਕਰ? ਤੂੰ ਪਿਆਰ ਨਾਲ ਕਹਿ, ਤੂੰ ਸਿਆਣਾ ਬਿਆਣਾ ਬੰਦਾ ਤੇਰੇ ਪਿਓ ਦੀ ਉਮਰ ਦਾ।
ਛੋਟੇ ਭਾਈ, ਇੱਕ ਮਿੰਟ।
ਨਹੀਂ, ਤੂੰ ਉਹਨੂੰ ਤੰਗੀ ਤੱਕ ਕੋਈ ਮੁਲਾਜ਼ਮ ਨਹੀਂ ਕਹਿ ਰਿਹਾ, ਤੂੰ ਬਦਮਾਸ਼ੀ ਕਿਉਂ ਕਰ ਰਿਹਾ ਹੈ?
ਬੈਠ ਤੇ ਆਏ
ਤੂੰ ਮੁਲਾਜ਼ਮ ਹੋ ਕੇ।
ਤੁਹਾਨੂੰ ਪੁੱਛਦਾ,
ਨਹੀਂ ਨਹੀਂ, ਇਹ ਤਾਂ ਬਦਮਾਸ਼ੀ ਕਰ ਰਿਹਾ, ਤੁਹਾਨੂੰ ਨਹੀਂ ਕਿਹਾ ਬਾਈ ਯਾਰ, ਇਹ ਉਹਨਾਂ ਨੂੰ ਕਹਿ ਰਿਹਾ, ਡਰਾ ਰਿਹਾ ਬਜ਼ੁਰਗਾਂ ਨੂੰ।
ਹੈਗੇ ਹੋ ਨਾ? ਫਿਰ ਤੁਸੀਂ ਪਾਰਕ ਦੇ ਵਿੱਚ ਕਮੇਟੀ ਮੈਂਬਰ ਹੋ ਕੇ ਸਾਡੇ ਸਾਡੇ ਔਰ ਸਾਡੇ ਉਸ ਨੂੰ ਖਰਾਬ
ਹਾਂ,
ਕਮਾਲ ਆ।
ਕਰਦੇ ਹੋ।
ਪਾਰਕ ਦੇ
ਨਹੀਂ, ਇਹ ਬਾਗੀ ਪਤਾ ਆਪਦੇ ਲੈ ਸਰਕਾਰ ਦੇ ਮੁਲਾਜ਼ਮ ਨਹੀਂ ਹੈਗੇ, ਆਪ ਬਣੇ ਆ ਇਹ।
ਜੇ
ਇਹ ਕੋਈ ਡਰਾਵਾ ਹੈ, ਕੋਈ ਧਮਕੀ ਹੈ?
ਕੋਈ ਕਾਹਦੇ ਪਿੱਛੇ? ਇੱਕ ਮਿੰਟ ਖੜ ਰਹੇ ਹਾਂ, ਫਿਰ ਕੀ ਗੱਲ ਆ?
ਨਹੀਂ, ਪਾਰਕ ਤੁਸੀਂ ਬਣਾਇਆ ਇਹ?
ਆਪਾਂ ਗੱਲ ਹੀ ਕਰ ਰਹੇ ਹਾਂ।
ਕੋਈ ਧਮਕੀ ਹੈ ਇਹ? ਕੋਈ ਤਾਂ ਆਹ ਦੇਖੋ, ਸਰਕਾਰੀ ਮੁਲਾਜ਼ਮ ਹੈ,
ਤੂੰ ਫਿਰ ਬੋਲਣ ਦਾ ਦੇ। ਇੱਕ ਮਿੰਟ,
ਕਿੱਥੇ ਬੋਲਣ ਦੇ ਜੀ?
ਇੱਥੇ ਬੋਲਣ ਦੇ।
ਕਿਹੜਾ ਕੀ ਬੋਲੋਗੇ ਜੀ?
ਜਿਸ ਸਿਸਟਮ ਤੇ ਬੋਲਾਂਗੇ,
ਕਿਆ ਅਸੀਂ ਦੱਸਾਂਗੇ ਵੀ ਇੰਨਾ ਨਸ਼ਾ ਵਿਕਦਾ, ਇੰਨੇ ਬੰਦੇ ਮਰ ਰਹੇ ਨੇ।
ਪੁੱਛਣ ਵਾਸਤੇ ਸੱਦੀ ਹੈ ਜਨਤਾ।
ਆ ਜਾਣ ਦੇ ਅੰਕਲ, ਉਹ ਬੋਲਾਂਗੇ ਸਾਹਮਣੇ, ਸਾਡਾ ਪਰ ਆਪਾਂ ਕਾਹਨੂੰ ਧੱਕਾ ਧਮਕੀ ਨਾ ਦੇ ਬਾਈ ਸਾਡੇ ਬੰਦੇ ਨੂੰ।
ਸਵਾਲ ਕਰ।
ਸਿਸਟਮ ਉਹ ਯਾਰ
ਇੱਕ ਆਪਾਂ ਨੈਸ਼ਨਲ
ਕਮਾਲ ਹੈ ਤੇਰੇ।
ਬਾਈ ਧਮਕੀ ਕਿਉਂ ਦਿੰਦਾ ਯਾਰ? ਧਮਕੀ ਨਾ ਦੇਵੇ ਨਾ,
ਨਹੀਂ ਨਹੀਂ, ਕੋਈ ਕਰ ਲੈਂਦੇ ਗੱਲ, ਛੋਟੇ ਕਰ ਲੈਂਦੇ ਕਰ ਲੈਂਦੇ।
ਧਮਕੀ ਕਿਉਂ ਦਿੰਦਾ ਤੂੰ?
ਕੀ ਤੂੰ ਮੁਲਾਜ਼ਮ ਆ?
ਆਹ ਦੇਖ ਲਓ, ਇੱਕ ਆ ਮਾਂ ਆਪਣਾ ਅਸ਼ਵਨੀ ਆ ਮਾਨਸਾ ਪ੍ਰਚਾਰ ਕਮੇਟੀ ਵਾਲਾ, ਜਿਹੜਾ ਕਹਿ ਰਿਹਾ ਨਸ਼ਾ ਇਹਦੀ ਗਲੀ 'ਚ ਸਭ ਤੋਂ ਵੱਧ ਨਸ਼ਾ। ਦੋ ਵਾਰ ਕਿੰਨੇ ਵਾਰ ਕਹਿੰਦੀ ਗਲੀ 'ਚ ਮੈਂ ਨਸ਼ਾ ਰੋਕਣਾ ਬਸ ਚਾਰ ਪੰਜ ਵਾਰੀ ਨੋਕ ਰੁਕਿਆ ਉੱਥੇ ਨਸ਼ਾ, ਫਿਰ ਕਿਉਂ ਫਿਰਦਾ ਉਰੇ ਹਾਮੀ ਭਰਦਾ
ਨਹੀਂ ਕੋਈ
ਆਪਣੇ ਸਾਰੇ ਬੱਚੇ ਆ, ਆਪਣੇ ਸਾਰੇ ਦੇ ਭੈਣ ਭਰਾ ਜੇ ਆਪਾਂ ਨਸ਼ਾ ਮੁਕਤੀ ਲਈ ਆਪਾਂ ਸਾਰੇ ਇਕੱਠੇ ਹੋ ਜਾਗੇ ਤਾਂ ਕੀ ਗਲਤ ਹੈ ਇਹਦੇ ਵਿੱਚ?
ਹਨਾ? ਕਿਉਂ ਜੱਸੇ, ਤੇਰੇ ਮਹੱਲੇ 'ਚ ਨਸ਼ਾ ਖਤਮ ਹੋ ਗਿਆ? ਵਾਧੂ ਨਸ਼ਾ ਖਤਮ ਹੈ ਭਾਈ? ਦੱਸੋ, ਨਸ਼ਾ ਮੁੱਕ ਗਿਆ?
ਜੇ ਨਸ਼ਾ ਮੁਕਤੀ ਲਈ ਆਪਾਂ ਸਾਰੇ ਇਕੱਠੇ ਹੋ ਕੇ ਸੈਲੀਬ੍ਰੇਟ ਕਰ ਲਾਂਗੇ ਤਾਂ ਇਹਦੇ ਵਿੱਚ ਕੀ ਗਲਤ ਹੈ?
ਨਸ਼ਾ ਮੁੱਕ ਗਿਆ ਬਾਈ? ਕਿੰਨਾ ਕੁ ਵਿਕਦਾ ਨਸ਼ਾ? ਨਸ਼ਾ ਮੁੱਕ ਗਿਆ? ਇਹ ਤਾਂ ਮੁਲਾਜ਼ਮ ਨੇ। ਕਿਉਂ ਰਾਹੁਲ ਸਾਹਿਬ, ਨਸ਼ਾ ਮੁੱਕ ਗਿਆ?
ਇੱਕ ਸਰਕਾਰ ਦੇ ਵੱਡੇ ਉਪਰਾਲੇ ਨੂੰ ਜੋ ਅੱਜ ਤੱਕ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ, ਉਹ ਕੀਤਾ ਗਿਆ ਹੈ, ਤਾਂ ਹੁਣ ਕਿਉਂ ਤੁਸੀਂ ਇਸ ਨੂੰ ਉਹ ਕਰ ਰਹੇ ਹੋ?
ਕਿੰਨਾ ਕੁ ਨਸ਼ਾ ਹੈ? ਇਹ ਮੁਲਾਜ਼ਮ ਨੇ ਨਹੀਂ ਬੋਲ ਸਕਦੇ। ਇੱਕ ਮਿੰਟ, ਆ ਭੈਣਾਂ ਇਸ ਬਾਈ ਬਹਿਣਾ ਨਹੀਂ ਨਾ। ਇਹ ਮੁਲਾਜ਼ਮ ਨੇ, ਇਹਨਾਂ ਨੂੰ ਧਮਕੀ ਨਾਲ ਲਿਆ ਰਿਹਾ ਹਰਪਿੰਦਰ, ਇਹਨਾਂ ਨੂੰ ਡਿਊਟੀ ਕਰਨ ਦੇ, ਇਹਨਾਂ ਦਾ ਕੰਮ ਹੈ ਸਫਾਈ ਕਰਨਾ। ਇਹ ਵਿਚਾਰੀਆਂ ਉਹਦੇ ਹਾਮੀ ਨਾ ਭਰਨ ਆਉਣਗੀਆਂ। ਇਹ ਸਾਡੀਆਂ ਭੈਣਾਂ ਭਾਈ ਕੰਮ ਕਰਦੀਆਂ ਨੇ ਇੱਥੇ, ਕੁਰਸੀਆਂ ਤੇ ਬਿਠਾਉਣ ਲਈ ਉਹਨਾਂ ਨੂੰ ਲਿਆ ਰਹੇ ਨੇ। ਉਰੇ ਲਿਆ ਕੁਲਦੀਪ, ਆ ਸਾਡੀਆਂ ਮੁਲਾਜ਼ਮ ਨੇ ਵਾਟਰ ਬੱਸ ਚ ਗਰੀਬਣੀਆਂ, ਇਹਨਾਂ ਨੂੰ ਲਿਆ ਰਹੇ ਨੇ, ਜਿਵੇਂ ਉਹਨਾਂ ਨੂੰ ਤੱਕ ਧਮਕੀ ਦੇ ਰਹੇ ਨੇ ਮੁਲਾਜ਼ਮ। ਇੱਥੇ ਮਾਲੀਆਂ ਨੂੰ ਪਵਾਤੀਆਂ ਟੀ-ਸ਼ਰਟਾਂ, ਬੰਦਾ ਨਹੀਂ ਕੋਈ ਆਇਆ। ਆ ਮੁਲਾਜ਼ਮ ਆਏ ਨੇ, ਇਹਨਾਂ ਦਾ ਕੰਮ ਹੈ ਹੁਣ। ਇੱਕ ਸਾਡਾ ਐਮਸੀ ਸਾਹਿਬ ਹੈ, ਉਹ ਜੇ ਕੋਈ ਬਜ਼ੁਰਗ ਖੜਾ ਉਹਨੂੰ ਧਮਕੀ ਦੇ ਰਿਹਾ ਬਦਮਾਸ਼ੀ। ਨਹੀਂ ਨਹੀਂ, ਮੈਂ ਖੜਾ ਹਾਂ।
ਓ ਨਹੀਂ ਬਾਈ ਸਾਹਿਬ, ਤੁਸੀਂ ਕੌਣ ਹੋ ਜੀ? ਐ ਦੱਸੋ ਤੁਹਾਡੀ।
ਤੁਸੀਂ ਕੌਣ ਹੋ?
ਮੈਂ ਤਾਂ ਸ਼ਹਿਰੀ ਆ, ਤੁਹਾਡਾ ਸ਼ਹਿਰੀ ਆ ਜੀ।
ਤੁਸੀਂ ਬਸ ਤੁਹਾਨੂੰ ਇੱਥੇ ਇਨਵਾਈਟ ਕੀਤਾ ਹੈ।
ਕਿ ਸੱਦੇ ਆ
ਮੇਰੀ ਗੱਲ ਸੁਣਾ, ਮੈਂ ਮੈਂ ਤੁਹਾਨੂੰ ਇਨਵਾਈਟ ਕਰਦਾ ਹੁੰਦਾ, ਮੇਰੇ ਘਰੇ ਫੜਨਾ ਹੋ। ਮੈਂ ਤੁਹਾਨੂੰ ਨਹੀਂ, ਅਸੀਂ ਆਵਾਂਗੇ।
ਨਹੀਂ, ਵਿਰੋਧ ਵਾਸਤੇ ਇਨਵਾਈਟ ਕੀਤਾ ਹੈ ਤੁਹਾਨੂੰ, ਵਿਰੋਧ ਵਾਸਤੇ।
ਨਹੀਂ, ਮੈਂ ਤੁਹਾਨੂੰ ਇਨਵਾਈਟ ਕਰਦਾ, ਮੇਰੇ ਘਰੇ ਆਓ, ਫੜਨ, ਝੂਠੇ ਪਰਚੇ ਪਾਓ।
ਮਹਾਰਾਜ, ਐ ਨਹੀਂ ਹੁੰਦਾ ਹੁੰਦਾ
ਹੋਰ ਕਿਵੇਂ ਹੁੰਦਾ? ਤੁਹਾਡੀ ਗਲੀ 'ਚ ਨਸ਼ਾ ਮੁੱਕ ਗਿਆ?
ਗਲਤ ਗਲਤ ਗੱਲ ਹੀ
ਤੇਰੀ ਗਲੀ 'ਚ ਨਸ਼ਾ ਮੁੱਕ ਗਿਆ? ਤੂੰ ਐ ਕਹਿ, ਤੇਰੀ ਗਲੀ 'ਚ ਨਸ਼ਾ ਖਤਮ ਹੈ।
ਨਾ। ਅਸੀਂ ਕਦੀ ਸਟੇਜ ਤੇ ਥੋੜੀ ਬੋਲਣ ਦੇ
ਤੇ ਤੁਸੀਂ ਸਟੇਜ ਹੱਕ ਸੱਚ ਦੀ ਲਾਓ, ਬੇਈਮਾਨੀ ਦੀ ਕਿਉਂ ਲਾਉਣੇ ਹੋ?
ਬੋਲ ਚੁੱਕ ਵਾਸਤੇ।
ਸਰਕਾਰੀ ਰੁਪਈਆ, ਇਹ ਸਰਕਾਰੀ ਮੁਲਾਜ਼ਮ ਗੁੰਡੇ ਬਣਾ ਰੱਖੇ।
ਨਾਲੇ ਤੁਹਾਨੂੰ ਪ੍ਰੋਗਰਾਮ
ਪ੍ਰੋਗਰਾਮ
ਤੁਸੀਂ ਤਾਂ ਸਟੇਜ ਹੈ।
ਕਿਵੇਂ
ਡੀਐਸਪੀ ਸਾਹਿਬ, ਭਾਈ ਇਹ ਸਰਕਾਰੀ ਮੁਲਾਜ਼ਮ ਹੈ, ਇਹ ਧਮਕੀ ਦੇ ਰਿਹਾ ਸਾਡੇ ਬਜ਼ੁਰਗ ਬੰਦਿਆਂ ਨੂੰ।
ਤੂੰ ਕਿਹਾ ਮੈਂ
ਉਹ ਰਿਟਾਇਰ ਫੌਜੀ ਹੈ, ਉਹਦੇ ਦੋਨੇ ਮੁੰਡੇ ਮੁਲਾਜ਼ਮ ਨੇ, ਜਿਹਨੂੰ ਧਮਕੀ ਦੇ ਰਿਹਾ।
ਧਮਕੀ ਗਾਲੀ ਹੈ ਤੇਰੇ
ਤੂੰ ਦਿੱਤੀ ਐ ਸ਼ਰੇਆਮ।
ਰੋਗ ਮੈਂ ਮਾਰੇ
ਨਹੀਂ ਨਹੀਂ, ਤੂੰ ਕੌਣ ਹੁੰਦਾ ਕਹਿਣ ਵਾਲਾ? ਤੂੰ ਪੈਸੇ ਦਿੰਦਾ?
ਤੂੰ ਕੌਣ ਹੈ?
ਮੈਂ ਪਰਵਿੰਦਰ ਸਿੰਘ ਝੋਟਾ, ਤੂੰ ਸਰਕਾਰੀ ਟੁੱਕੜ ਬੋਚ।
ਮੈਂ ਮੈਂ
ਹਾਂ, ਤੂੰ ਬੇਈਮਾਨ ਕਰਪਟ, ਤੂੰ ਲੋਕਾਂ ਨੂੰ ਧੋਖਾ।
ਗੱਲ ਸੁਣ ਲੈ ਮੇਰੀ, ਗੱਲ ਤਾਂ ਸੁਣ ਮੇਰੀ।
ਬਸ ਚੁੱਪ ਕਰ, ਚੁੱਪ ਰਹਿ ਯਾਰ। ਤੂੰ ਤੂੰ ਸਾਡੇ ਬੰਦੇ ਨੂੰ ਧਮਕੀਆਂ ਦੇ, ਆਪਦਾ ਕੰਮ ਕਰ।
ਕੀ ਉਹ ਹੈ ਕਿ ਉਸ ਵੇਲੇ ਉਹ
ਤੂੰ ਸਾਡੇ ਕਿਸੇ ਬੰਦੇ ਨੂੰ ਧਮਕੀਆਂ ਦੇ,
ਤੂੰ ਐ ਕਿਵੇਂ ਬੋਲ?
ਤੂੰ ਸਾਡੇ ਬੰਦੇ ਨੂੰ ਕਿਵੇਂ, ਬਜ਼ੁਰਗ ਬੰਦੇ ਨੂੰ ਧਮਕੀ ਦਿੰਦਾ? ਧਮਕੀ ਦੇ ਰਿਹਾ ਜੀ ਬੰਦਿਆਂ ਨੂੰ, ਕਹਿੰਦਾ ਤੇਰੇ ਮੁੰਡੇ ਮੁਲਾਜ਼ਮ ਨੇ, ਤੂੰ ਆ ਕੇ ਬਹਿ, ਮੈਨੂੰ ਤੇਰੀ ਨੌਕਰੀ ਕਟਵਾਉਂਗਾ। ਇਹ ਮਹਿੰਦਰਪਾਲ ਸਿੰਘ ਸਰਕਾਰੀ ਮੁਲਾਜ਼ਮ ਆ ਸਾਡਾ। ਇਹਨੂੰ ਤੈਨੂੰ ਕੀ ਲੋੜ ਬੋਲਣ ਦੀ? ਹਰੇਕ ਨੂੰ ਬਾਂਹ ਫੜ ਕੇ ਕੁਰਸੀ ਤੇ ਬਹਿ ਜਾਓ, ਕੁਰਸੀ ਤੇ ਬਹਿ ਜਾਓ। ਆ ਮਾਲੀ ਬਿਠਾ ਉਹ ਦਿਆਰਾ ਵਾ, ਉਹ ਦਿਆਰਾ ਤੈਨੂੰ ਤਨਖਾਹ ਕਾਹਦੀ ਮਿਲਦੀ ਐ? ਮੈਂ ਦੱਸਦਾ, ਦਿਆਰਾ ਵਾ, ਤੈਨੂੰ ਤਨਖਾਹ ਕਾਹਦੀ ਮਿਲਦੀ ਐ? ਉਰੇ ਤਨਖਾਹ ਕਾਹਦੀ ਮਿਲਦੀ ਤੈਨੂੰ? ਪਾਰਕਿੰਗ ਕਰਨ ਦੇ, ਸਾਫ ਸਫਾਈ ਕੰਮ ਕਰ ਜਾ ਕੇ ਆਦਾ। ਇਹ ਧੱਕੇ ਨਾਲ ਵਿਚਾਰੇ ਮਾਲੀਆਂ ਨੂੰ ਟੀ-ਸ਼ਰਟਾਂ ਲਵਾ ਰੱਖੀਆਂ ਨੇ।
ਤੇ ਆ ਸਰਕਾਰ ਦੇ ਇੱਥੇ
ਨਹੀਂ, ਤੁਸੀਂ ਕੀ ਦਿੱਤਾ ਆਪਦੀ ਜੇਬ ਚੋਂ ਪਾਰਕ ਲਈ? ਤੁਸੀਂ ਪਾਰਕ ਲਈ ਆਪਦੀ ਜੇਬ ਚੋਂ ਕੀ ਦਿੱਤਾ?
ਸਾਨੂੰ
ਓ ਯਾਰ ਅਸੀਂ, ਓ ਯਾਰ ਗੱਲ ਸੁਣ ਮੇਰੀ, ਤੂੰ ਮੇਰੇ ਨਾਲ ਫਾਲਤੂ ਗੱਲ ਨਾ।
ਅਸੀਂ ਇਹਦੇ ਪਾਰਕ ਖਾਤਰ ਲੜੇ ਆਂ। ਤੁਸੀਂ ਅੱਜ ਨਹੀਂ, ਫਿਰ ਤੂੰ ਸਾਡੇ ਬੰਦੇ ਨੂੰ ਕਿਉਂ ਤੰਗ ਕਰਦਾ ਭਾਈ?
ਉਹ ਗੱਲ ਕਰ, ਕੀ ਗੱਲ ਦੱਸ?
ਤੂੰ ਕਿਉਂ ਕਹਿਣਾ ਬੈਠ ਉਹਨਾਂ ਨੂੰ?
ਕਿੱਥੇ?
ਪਾਰਕ ਵੀ ਲੜਕੀ ਬਣਿਆ,
ਅਸੀਂ ਤਾਂ ਬੇਨਤੀ ਕਰਾਂਗੇ, ਫਿਰ ਬੇਨਤੀ ਕੀਤੀ ਹੈ ਹੈ
ਬੇਨਤੀ ਕਰਨਾ ਹੱਥ ਜੋੜ ਕੇ। ਅਸੀਂ ਤੁਹਾਨੂੰ ਬੇਨਤੀ ਕਰਦੇ ਯਾਰ, ਫੜੀ ਮੇਰਾ ਫੋਨ। ਤੁਹਾਨੂੰ ਬੇਨਤੀ ਕਰਦੇ, ਨਸ਼ਾ ਖਤਮ ਕਰਵਾਓ,
ਪਾਰਕ ਵੀ।
ਕੀ ਫਿਰ ਹੋ
ਇੱਕ ਮਿੰਟ ਜੀ।
ਨਸ਼ਾ ਖਤਮ।
ਜਾਊਗਾ? ਤੇਰੇ ਕੋਲ ਕੀ ਅਧਿਕਾਰ ਹੈ?
ਅੱਜ ਤਾਂ ਨਹੀਂ ਹੋਇਆ। ਮੇਰੇ ਕੋਲ ਅਧਿਕਾਰ ਹੈਗਾ, ਹੈਗਾ ਤੇਰੇ ਕੋਲੇ ਕੀ?
ਉਹ ਤੇਰੇ ਕੋਲ ਕੀ ਅਧਿਕਾਰ ਹੈ? ਤੂੰ ਤੇਰੇ ਕੋਲ ਹੈਗੇ, ਦੱਸ ਦੇ ਮੈਨੂੰ।
ਤੂੰ ਕੌਣ ਹੈ? ਤੂੰ ਕੌਣ ਹੈ? Who are you?
ਅਸੀਂ ਸਰਕਾਰ ਦੇ ਨੁਮਾਇੰਦੇ, ਹੋਰ ਕਿਸੇ ਸਰਕਾਰ
ਉਹ ਸਰਕਾਰ ਦੇ ਨੁਮਾਇੰਦੇ, ਫਿਰ ਕਰਪਸ਼ਨ ਨਾ ਕਰੋ।
ਕਿਹਨੇ ਕਰਦੀ ਕਰਪਸ਼ਨ?
ਤੂੰ ਕਰਦਾ ਸਾਰੀ ਮਾਨ ਸਾਨੂੰ ਪਤਾ।
ਤੂੰ ਕੌਣ ਹੈ?
ਤੈਨੂੰ ਦੱਸਦਾ ਮੈਂ ਪਰਵਿੰਦਰ ਸਿੰਘ ਝੋਟਾ, ਤੂੰ ਆਪਦਾ ਨਾਂ ਲੈ, ਤੂੰ ਆਪਦਾ ਨਾਂ ਲੈ।
ਉਹ ਗੱਲ ਸੁਣ ਮੇਰੀ, ਮੇਰੇ ਮੇਰੇ ਨਾਲ ਫਾਲਤੂ ਗੱਲ। ਮੇਰਾ ਨਾਮ ਮਹਿੰਦਰ ਸਿੰਘ ਹੈ, ਹੋਰ ਕੀ?
ਕੀ ਕੰਮ ਕਰਦਾ?
ਵਾਹ ਤੇਰੇ ਮੈਂ ਨ- ਮੈਂ ਉਹਦੇ ਕੋਲ ਅਕਾਊਂਟੈਂਟ ਹਾਂ।
ਕੀ ਕੰਮ ਕਰਦਾ?
ਹੋਰ ਦੱਸ ਤੂੰ ਕੀ ਕੀ ਕੌਣ?
ਤੇ ਹੁਣ ਉੱਥੇ ਡਿਊਟੀ ਕਰ ਰਿਹਾ, ਹੁਣ ਉੱਥੇ ਡਿਊਟੀ ਨਹੀਂ ਕਰ ਰਿਹਾ। ਇੱਕ ਇਹ ਦੇਖ ਲਓ, ਹਾਂ ਦੇਖ ਲੱਗ ਗਿਆ ਪਤਾ।
ਤੂੰ
ਹਾਂ, ਇਹ ਕਹਿ ਰਿਹਾ ਧੱਕੇ ਨਾਲ, ਬਈ ਧੱਕੇ ਨਾਲ ਕਿਉਂ ਬਿਠਾਉਂਦਾ ਹੈ ਭਾਈ? ਅਸੀਂ ਤੁਹਾਨੂੰ।